ਗੱਡੀ 'ਚ ਉਹ ਪਿਆ।
ਇੱਕ ਅੰਦਰ ਨੂੰ ਚੱਲ, ਉਹਦੇ ਉੱਤਰ ਗੇਟ ਫਟਾਫਟ।
ਜਦ ਚਾਚੀ ਮੋਟਰਸਾਈਕਲ ਤੋਰੇਗਾ ਨਾ, ਫਿਰ ਬੋਲੀ। ਅੱਛਾ।
ਪਾਈ ਲੱਗੀ।
ਬਸ ਉਹਨੇ ਹਾਲ ਲੱਗ ਗਿਆ।
ਚੱਲ ਲਾ ਦੇ ਜੈਕਾਰਾ।
ਚਾਰ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ। ਚੱਲ ਚੰਗਾ। ਹਾਂਜੀ, ਵੱਡਿਆਂ ਨੂੰ ਪੈਰੀ ਪੈਂਦੇ ਆ, ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਹੁਤ ਟਾਈਮ ਬਾਅਦ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ। ਬਸ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਣ ਕਰਕੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ, ਸਮਾਂ ਹੀ ਨਹੀਂ ਮਿਲਿਆ ਜੀ। ਆਪਣੇ ਚੈਨਲ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ। ਬਸ ਕੰਮਾਂ ਤੋਂ ਘਰ ਤੇ, ਘਰ ਤੋਂ ਕੰਮ ਤੇ, ਇਹੀ ਕੁਝ ਚੱਲ ਰਿਹਾ ਸੀਗਾ ਬਸ ਲਾਈਫ ਦੇ ਵਿੱਚ। ਤੇ ਸੋ ਹੁਣ ਸਬੱਬ ਬਣਿਆ ਜੀ, ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਜੀ। ਤੇ ਥੰਬਨੇਲ ਦੇ ਕੇ ਤੁਹਾਨੂੰ ਪਤਾ ਹੀ ਲੱਗਿਆ ਹੋਣਾ ਜੀ, ਆਪਾਂ ਚੱਲੇ ਹਾਂ ਜੀ ਸ੍ਰੀ ਹੇਮਕੁੰਟ ਸਾਹਿਬ। ਤੇ ਇਹ ਆਪਣਾ ਦੂਜੀ ਯਾਤਰਾ ਜੀ ਹੇਮਕੁੰਟ ਸਾਹਿਬ ਦੀ। ਪਿੱਛੇ ਜੇ ਆਪਾਂ ਦੋ ਹਜ਼ਾਰ ਤੇਈ ਦੇ ਵਿੱਚ ਗਏ ਸੀਗੇ ਤੇ ਚੌਵੀ ਦੇ ਵਿੱਚ ਉਹੀ ਬਸ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਣ ਕਰਕੇ ਆਪਾਂ ਨੂੰ ਸਮਾਂ ਨਹੀਂ ਮਿਲਿਆ ਜਾਣ ਦਾ।
ਬਸ ਕਹਿ ਲਓ ਕਿ ਗੁਰੂ ਸਾਹਿਬ ਨੇ ਆਗਿਆ ਹੀ ਨਹੀਂ ਦਿੱਤੀ ਜਾਣ ਦੀ, ਬੁਲਾਇਆ ਹੀ ਨਹੀਂ। ਸੋ ਹੁਣ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਦੁਬਾਰਾ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੁਣ ਆਪਾਂ ਚੱਲੇ ਹਾਂ ਹੇਮਕੁੰਟ ਸਾਹਿਬ। ਬਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖਿਓ ਤੇ ਤਾਂ ਹੀ ਤੁਹਾਨੂੰ ਉੱਥੇ ਹੇਮਕੁੰਟ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ ਜੀ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ। ਤੇ ਲਾਈਕ ਸ਼ੇਅਰ ਦਾ ਬਸ ਕੰਮ ਖਿੱਚ ਕੇ ਰੱਖਿਓ, ਤੁਹਾਨੂੰ ਪਤਾ ਹੀ ਹੈ ਜੀ। ਬਸ ਵੱਧ ਤੋਂ ਵੱਧ ਲਾਈਕ ਕਰਕੇ ਵੀਡੀਓ ਨੂੰ ਪਿਆਰ ਦਿੰਦੇ ਰਹੀਓ ਤੇ ਆਪਣੇ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰਦੇ ਰਹੀਓ। ਤੇ ਮਿਲਦੇ ਹਾਂ ਜੀ। ਬਸ ਆਪਾਂ ਹੁਣ ਉਹ ਆਪਣੇ ਮਿੱਤਰ ਸੱਜਣ ਆ ਰਹੇ ਨੇ ਜਿਹੜੇ ਨਾਲ ਜਾਣਗੀਆਂ ਸੰਗਤਾਂ ਆਪਣੀ ਜੀ। ਅਸੀਂ ਟੋਟਲ ਛੇ ਜਣੇ ਹੋ ਜਾਂਗੇ ਜੀ ਇਸ ਵਾਰ ਤੇ ਤਿੰਨ ਮੋਟਰਸਾਈਕਲ ਨੇ ਜੀ, ਇੱਕ ਮੋਟਰਸਾਈਕਲ ਤੇ ਦੋ ਜਣੇ ਹੋਣਗੇ ਜੀ। ਤੇ ਬਾਕੀ ਇੱਥੇ ਆਪਣਾ ਗੁਰਦੁਆਰਾ ਮੋਤੀ ਬਾਗ ਸਾਹਿਬ ਆਏ ਸੀਗੇ ਜੀ ਮੱਥਾ ਟੇਕਣ। ਤੇ ਤੁਹਾਨੂੰ ਪਤਾ ਹੀ ਹੈ ਕਿ ਜੇ ਕਿਸੇ ਯਾਤਰਾ ਕਰਨੀ ਹੁੰਦੀ ਆਪਾਂ ਕੋਈ ਚੰਗਾ ਕੰਮ ਕਾਜ ਕਰਨਾ ਹੁੰਦਾ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਹੀ ਪਹਿਲਾਂ ਫਿਰ ਸ਼ੁਰੂ ਕਰੀਦਾ ਜੀ। ਤੋ ਇਸੇ ਤਰ੍ਹਾਂ ਹਰ ਵਾਰ ਬਸ ਹਰ ਵਾਰ ਦੀ ਤਰ੍ਹਾਂ ਆਪਾਂ ਇੱਥੇ ਅੱਜ ਹੁਣ ਅਰਦਾਸ ਕਰਨ ਆਏ ਹਾਂ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆਸ਼ੀਰਵਾਦ ਲੈ ਕੇ ਫਿਰ ਰਵਾਨਾ ਹੁੰਦੇ ਹਾਂ ਤੇ ਚੱਲ ਪਾਉਂਦੇ ਹਾਂ ਜੀ। ਹਾਂਜੀ, ਇਹ ਹੈ ਜੀ ਗੁਰਦੁਆਰਾ ਮੋਤੀ ਬਾਗ ਸਾਹਿਬ। ਇਹ ਬਸ ਆਪਣੇ ਘਰ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਇਹ ਇੱਕ ਇਤਿਹਾਸਿਕ ਗੁਰੂ ਘਰ ਹੈ ਜੀ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਤੇ ਇੱਥੇ ਗੁਰੂ ਸਾਹਿਬ ਸਨ ਸੋਲਾਂ ਸੌ ਪਚੱਤਰ ਈਸਵੀ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸੀਗੇ ਜੀ। ਇਹ ਗੁਰਦੁਆਰਾ ਸਾਹਿਬ ਪਟਿਆਲੇ ਵਿੱਚ ਬਣਿਆ ਹੋਇਆ ਜੀ। ਤੇ ਪਟਿਆਲੇ ਵਿੱਚ ਦੋ ਇਤਿਹਾਸਿਕ ਗੁਰੂ ਘਰ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਇੱਕ ਤਾਂ ਜੀ ਦੁੱਖ ਨਿਵਾਰਨ ਸਾਹਿਬ ਤੇ ਦੂਜਾ ਇਹ ਗੁਰਦੁਆਰਾ ਮੋਤੀ ਬਾਗ ਸਾਹਿਬ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਵੱਲ ਨੂੰ ਜਾ ਰਹੇ ਸੀ, ਅਨੰਦਪੁਰ ਸਾਹਿਬ ਤੋਂ ਚੱਲ ਕੇ ਗੁਰੂ ਸਾਹਿਬ ਕੀਰਤਪੁਰ ਸਾਹਿਬ ਹੋ ਕੇ ਤੇ ਹਾਂਜੀ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਚੱਲ ਕੇ ਕੀਰਤਪੁਰ ਸਾਹਿਬ ਹੁੰਦੇ ਹੋਏ ਪਹਿਲਾਂ ਗੁਰੂ ਸਾਹਿਬ ਬਹਾਦਰਗੜ੍ਹ ਗਏ ਸੀਗੇ ਤੇ ਬਹਾਦਰਗੜ੍ਹ ਵੀ ਛੇ ਮਹੀਨੇ ਰਹੇ ਸੀਗੇ ਗੁਰੂ ਸਾਹਿਬ। ਤੇ ਉੱਥੇ ਬਹਾਦਰਗੜ੍ਹ ਛੇ ਮਹੀਨੇ ਲਾ ਕੇ ਤਾਂ ਗੁਰੂ ਸਾਹਿਬ ਇੱਥੇ ਪਟਿਆਲੇ ਆਏ ਸੀਗੇ। ਤੇ ਪਹਿਲਾਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਉੱਥੋਂ ਫਿਰ ਇੱਥੇ ਗੁਰਦੁਆਰਾ ਮੋਤੀ ਬਾਗ ਸਾਹਿਬ ਆਏ ਸੀ। ਇੱਥੇ ਰੁਕ ਕੇ ਗੁਰੂ ਸਾਹਿਬ ਫਿਰ ਇੱਥੋਂ ਅੱਗੇ ਇੱਥੋਂ ਪਟਿਆਲੇ ਤੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ ਜੀ ਕਰਹਾਲੀ ਸਾਹਿਬ। ਕਰਹਾਲੀ ਸਾਹਿਬ ਗੁਰੂ ਘਰ ਹੈ ਜੀ, ਵੈਸੇ ਤਾਂ ਪਿੰਡ ਦਾ ਨਾਮ ਹੈ ਜੀ ਕਰਹਾਲੀ, ਤੇ ਉੱਥੇ ਗੁਰੂ ਘਰ ਦਾ ਨਾਮ ਵੀ ਕਰਹਾਲੀ ਸਾਹਿਬ ਰੱਖਿਆ ਗਿਆ ਜੀ। ਤਾਂ ਉਹ ਵੀ ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਵੈਸੇ ਤਾਂ ਉਹ ਗੁਰੂ ਘਰ ਹਰਗੋਬਿੰਦ ਸਾਹਿਬ ਜੀ ਨੇ ਬਣਾਇਆ ਸੀਗਾ ਉੱਥੇ, ਤੇ ਉਹ ਪਿੰਡ ਹੀ ਗੁਰੂ ਸਾਹਿਬ ਨੇ ਵਸਾਇਆ ਸੀਗਾ ਜੀ ਕਰਹਾਲੀ ਸਾਹਿਬ। ਤਾਂ ਫਿਰ ਉਹ ਗੁਰੂ ਸਾਹਿਬ ਦਾ ਇਹ ਰੂਟ ਸੀਗਾ, ਜਿੱਦਾਂ ਹੁਣ ਬਹਾਦਰਗੜ੍ਹ ਤੋਂ ਇੱਥੇ ਪਟਿਆਲੇ ਨੂੰ ਹੁੰਦੇ ਹੋਏ ਤਾਂ ਉੱਥੇ ਕਰਹਾਲੀ ਸਾਹਿਬ ਗਏ ਸੀਗੇ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਕਰਹਾਲੀ ਸਾਹਿਬ ਤੋਂ ਅੱਗੇ ਹੁੰਦੇ ਹੋਏ ਚੀਕੇ ਵੱਲ ਨੂੰ ਹਰਿਆਣੇ ਚ ਨੂੰ ਹੁੰਦੇ ਹੋਏ ਗੁਰੂ ਸਾਹਿਬ ਅੱਗੇ ਦਿੱਲੀ ਵੱਲ ਚਲੇ ਗਏ ਸੀਗੇ। ਵੀ ਸੋਲਾਂ ਸੌ ਪਚੱਤਰ ਈਸਵੀ ਦੇ ਵਿੱਚ ਗੁਰੂ ਸਾਹਿਬ ਇੱਥੇ ਆਏ ਸੀਗੇ ਜੀ।
ਇਹ ਮੇਨ ਰੋਡ ਸੀਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਇਤਿਹਾਸਿਕ ਗੁਰੂ ਘਰ ਹੈ ਜੀ ਇਹ, ਪਟਿਆਲੇ ਸ਼ਹਿਰ ਦੇ ਵਿੱਚ ਸਥਿਤ ਹੈ ਜੀ। ਇਹ ਬਹੁਤ ਪ੍ਰਚਲਿਤ ਸਥਾਨ ਹੈ ਜੀ ਇਹ ਗੁਰਦੁਆਰਾ ਮੋਤੀ ਬਾਗ ਸਾਹਿਬ। ਤੇ ਬਾਕੀ ਆਪਣੇ ਨਾਲ ਦੇ ਜਿਹੜੇ ਹੈਗੇ ਸੀ ਮਿੱਤਰ ਸੱਜਣ, ਉਹ ਆਏ ਬੈਠੇ ਨੇ ਅੰਦਰ ਤੇ ਮੇਰਾ ਇੰਤਜ਼ਾਰ ਕਰ ਰਹੇ ਨੇ। ਤੇ ਹੁਣ ਅੰਦਰ ਬਸ ਮੱਥਾ ਟੇਕ ਕੇ, ਅਰਦਾਸ ਕਰਕੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਫਿਰ ਚੱਲ ਪਾਉਂਦੇ ਆ ਜੀ ਆਪਾਂ। ਮਿਲਦੇ ਹਾਂ ਫਿਰ ਤੁਹਾਨੂੰ ਰਾਹ ਦੇ ਵਿੱਚ ਜੀ। ਹਾਂਜੀ, ਆ ਆਪਣਾ ਬਸ ਉੱਥੇ ਗੁਰਦੁਆਰਾ ਸਾਹਿਬ ਤੋਂ ਅਸੀਂ ਦਰਸ਼ਨ ਕਰਕੇ ਤੇ ਇੱਥੇ ਹੁਣ ਆਪਣਾ ਮੁਲਾਨਾ ਹਾਈਵੇ ਤੇ ਖੜੇ ਸੀਗੇ ਤੇ ਬਾਕੀ ਜਿਹੜੇ ਆਪਣੇ ਦੋ ਹੋਰ ਮਿੱਤਰ ਸੱਜਣ ਆਣੇ ਸੀਗੇ, ਉਹ ਵੀ ਇੱਥੇ ਆ ਕੇ ਮਿਲਣੇ ਆਪਾਂ ਨੂੰ। ਤੇ ਬਾਕੀ ਆਪਣਾ ਇੱਥੋਂ ਬਾਟ ਪੈ ਗਈ ਗੁਰਦੁਆਰਾ ਸਾਹਿਬ ਤੋਂ, ਉੱਥੇ ਪਟਿਆਲੇ ਸ਼ਹਿਰ ਤੋਂ ਆਪਾਂ ਨੂੰ ਅੱਸੀ ਕੁ ਕਿਲੋਮੀਟਰ ਦੇ ਨੇੜੇ ਤੇੜੇ ਆ ਗਏ ਆ। ਤੇ ਰਾਹ ਦੇ ਵਿੱਚ ਫਿਰ ਮੈਂ ਜ਼ਿਆਦਾ ਮੋਟੋ ਮੋਟੋ ਵਲੋਗਿੰਗ ਕੀਤੀ ਨਹੀਂ ਹੈਗੀ। ਮੈਂ ਕਿਹਾ ਹੁਣ ਹਾਈਵੇ ਤੇ ਕੀ ਦਿਖਾਣਾ, ਉਹੀ ਗੱਡੀਆਂ ਕਾਰਾਂ ਚੱਲਦੀਆਂ ਰੋਡਾਂ ਦੇ ਉੱਤੇ। ਤੇ ਬਾਕੀ ਗਰਮੀ ਬਹੁਤ ਸੀਗੀ, ਹਾਈਵੇ ਐਨ ਫੁੱਲ ਤਪੇ ਹੋਏ ਸੀਗੇ, ਨਾ ਕਰਾਤੀ ਜੀ। ਬਾਕੀ ਮਿਲਾਨੇ ਆ ਤੁਹਾਨੂੰ ਆਪਣੇ ਜਿਹੜੇ ਸੰਗਤ ਨਾਲ ਆਈ ਹੋਈ ਆ, ਮਿੱਤਰ ਸੱਜਣ, ਕਰਾਂਦੇ ਉਹਨਾਂ ਦੇ ਵੀ ਰੂਬਰੂ।
ਤੁਰਨਾ ਬੰਦ ਰਿਹਾ,
ਲੈ ਵੀ, ਹਾਂ ਵੀ ਮਿੱਤਰੋ, ਲੱਗ ਜਾਓ ਲਾਈਨ ਤੇ ਫਿਰ।
ਤੁਰਨਾ ਬੰਦ ਰਿਹਾ।
ਕੌਣ? ਕੋਈ ਗੱਲ ਨਹੀਂ, ਲਵੇ ਜੇ ਲੱਗ ਜਾ, ਫੇਰ ਕੀ ਚੱਕਰ ਆ। ਹੋਰ ਲੈ ਵੀ, ਪਹਿਲਾਂ ਇੱਧਰ ਆ ਜਾਓ ਬਾਈ। ਹਾਂ ਜੀ, ਨਾ ਨਾ, ਪਹਿਲਾਂ ਨਾਮ ਦੱਸੋ ਆਪਣਾ।
ਵਰਿੰਦਰ ਧੀਮਾਨ ਹੈ ਜੀ।
ਫੜ ਲਓ ਬੈਗ, ਫੜ ਲਓ ਕੋਈ।
ਵਰਿੰਦਰ ਧੀਮਾਨ ਹੈ ਵੀਰੇ ਮੇਰਾ ਨਾਮ।
ਅੱਛਾ, ਤੇ ਪਿੰਡ ਆਪਣਾ?
ਪਿੰਡ ਮੇਰਾ ਡੇਰਾਬੱਸੀ ਸ਼ਹਿਰ ਹੈ ਜੀ।
ਡੇਰਾ ਬੱਸੀ ਸ਼ਹਿਰ ਹੈ।
ਹਾਂਜੀ।
ਤੇ ਇਹ ਭਾਈ ਗੁਰਪ੍ਰੀਤ ਹਨਾ?
ਹਾਂਜੀ, ਇਹ ਮੇਰਾ ਬ੍ਰਦਰ ਹੈ ਜੀ।
ਤੁਹਾਡਾ ਬ੍ਰਦਰ ਆ ਗਿਆ।
ਹਾਂਜੀ ਹਾਂਜੀ।
ਤੇ ਇਹਨੂੰ ਫੜਾਓ ਬਈ ਮਾਈਕ।
ਹਲੋ ਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹਾਂ ਵੀ, ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਗੁਰਪ੍ਰੀਤ ਸਿੰਘ।
ਪਿੰਡ?
ਸਨੌਰ ਜੀ।
ਪਿੰਡ ਸਨੌਰ।
ਪਟਿਆਲਾ।
ਫਿਰ ਤਾਂ ਪਟਿਆਲੇ ਆਪਣਾ ਗੁਆਂਢੀ ਹੋਈ ਆ ਹਨਾ, ਪਟਿਆਲਾ ਨੇੜੇ ਆ।
ਹਾਂਜੀ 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 ਵੀਰ ਜੀ।
ਠੀਕ ਆ, ਠੀਕ। ਤੇ ਇਹ ਬਾਈ ਨਾਲ ਆਪਣੀ ਕਿਆ ਰਿਸ਼ਤੇਦਾਰੀ ਆ?
ਇਹ ਆਪਣੇ ਚਾਚੇ ਦਾ ਮੁੰਡਾ ਜੀ, ਚਾਚੇ ਜੀ ਦਾ ਮੁੰਡਾ।
ਇਹ ਆਪਣੇ ਚਾਚੇ ਆ।
ਹਾਂ ਜੀ। ਆ ਆਓ ਬਾਈ।
ਇੱਧਰ ਆਪਣੇ ਹਰਜੀਤ ਸਿੰਘ ਜੀਤਾ।
ਅਜੀਤ ਸਿੰਘ ਕੰਬੋਜ ਜਿੱਤਾ।
ਠੀਕ ਆ।
ਹਾਂ ਹਾਂ, ਨਿਊ ਸੁੰਦਰ।
ਉਧਰ
ਹਾਂਜੀ ਹਾਂ, ਪਟਿਆਲਾ ਪਟਿਆਲਾ। ਹਾਂ ਜੀ ਹਾਂ।
ਤੇ ਆਪਣਾ ਦੂਜਾ ਬਾਕੀ ਤੇ ਆ ਨਾਲ ਇੱਧਰ ਪਹਿਲਾਂ
ਇਹ ਤਿਆਰੀ ਕਰ ਰਹੇ ਨੇ ਇਹ।
ਲਾ ਵੀ, ਪਹਿਲਾਂ ਮਾੜੀ ਇੰਟਰੋਡਕਸ਼ਨ ਕਰ ਦਈਏ ਫਿਰ।
ਇੱਧਰ ਹੋ ਜਾ ਬਈ।
ਦੋ ਮਿੰਟ ਰੋਕ ਲਾ ਕੰਮ ਨੂੰ।
ਦੋ ਮਿੰਟ ਰੋਕ ਲਾ ਕੰਮ ਨੂੰ ਫੜ।
ਕੋਈ ਨਹੀਂ, ਆਈ ਕਰਾ ਦੇ ਨਾਲ ਹੀ ਗੱਲਬਾਤ।
ਤੇ ਤੇਜ ਪ੍ਰਤਾਪ ਸਿੰਘ।
ਮੇਰਾ ਨਾਮ ਤੇਜ ਪ੍ਰਤਾਪ ਸਿੰਘ ਹੈ ਜੀ।
ਤੇਜ ਪ੍ਰਤਾਪ ਸਿੰਘ।
ਹਾਂ ਜੀ।
ਤੇ ਇਹ ਭਾਈ ਜੀਤੇ ਦਾ ਮੁੰਡਾ ਹੈ। ਕਹਿੰਦੇ ਇਹ ਮੁੰਡਾ ਬਾਪੂ ਨਾਲੋਂ ਸੋਹਣਾ, ਬਾਪੂ ਮੁੰਡੇ ਨਾਲੋਂ ਸੋਹਣਾ, ਉਹ ਕੰਮ ਹੋਇਆ ਪਿਆ। ਠੀਕ ਆ।
ਇਹ ਪ੍ਰਿੰਸ।
ਇਹ ਭਾਈ ਆ, ਇਹ ਭਾਈ ਦਾ ਨਾਮ ਹੈਗਾ ਪ੍ਰਿੰਸ ਪਟਿਆਲਾ।
ਪ੍ਰਿੰਸ ਪਟਿਆਲਾ, ਇਹ ਪਟਿਆਲੇ ਤੋਂ ਆ।
ਠੀਕ ਆ, ਇਹ ਭਾਈ। ਤੇ ਬਾਕੀ ਬਸ ਆ ਇੱਕ ਬਾਈ ਆਪਣਾ, ਕਿਆ ਨਾਮ ਸੀ ਬਾਈ ਤੇਰਾ? ਵਰਿੰਦਰ। ਵਰਿੰਦਰ। ਇਹ ਬਾਈ ਥੋੜਾ ਜਿਹਾ ਆਪਣੇ ਤੋਂ ਦੂਰ ਬਾਹਰ ਦਾ। ਠੀਕ ਆ।
ਬਾਕੀ ਸਾਰੇ ਨੇੜੇ ਤੇੜੇ ਹੀ ਆ,
ਹਾਂਜੀ ਹਾਂਜੀ।
ਤਿਆਰੀ ਆ ਫਿਰ ਉਹਨਾਂ
ਇਕੱਠੇ ਹੀ ਆ, ਇਕੱਠੇ ਆ ਇਹ ਤਾਂ।
ਤੇ ਹੁਣ ਆਪਣਾ ਫਿਰ ਦੂਜਾ ਸਟਾਪ ਕਿੱਥੇ ਮਾਰਨਾ ਫਿਰ? ਸਟਾਪ ਕਿੱਥੇ ਮਾਰੀਏ ਦੂਜਾ ਆਪਣਾ?
ਟੋਪ ਆਪਣਾ ਜੀ ਰਿਸ਼ੀ ਰਿਸ਼ੀਕੇਸ਼ ਕੇ ਸਹਾਰਨਪੁਰੀ, ਸਹਾਰਨਪੁਰੀ ਮਾਰ ਲਓ ਜੀ ਫਿਰ।
ਸਹਾਰਨਪੁਰ।
ਹਾਂ ਜੀ, ਹਾਂਜੀ
ਬਸ ਡੇਢ ਦੋ ਘੰਟੇ ਤੱਕ ਰੁਕਾਂਗੇ ਹੁਣ ਜਿੱਥੇ ਵੀ।
ਡੇਢ ਘੰਟੇ ਚ ਬਾਹਰ ਕੱਢੀਏ।
ਹਾਂ ਜੀ,
ਹਾਂ ਹਾਂ, ਡੇਢ ਦੋ ਘੰਟਾ।
ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਓਕੇ, ਮਿਲਦੇ ਆ ਬ੍ਰੇਕ ਤੋਂ ਬਾਅਦ।
ਹਾਂ ਵੀ ਮਿੱਤਰਾ, ਚੱਲ ਖਾ ਫਿਰ, ਦੇ ਦੇ ਇਹਨੇ ਖਿੱਚਦੇ ਕੰਮ ਫਿਰ। ਹਾਂਜੀ ਖਾਲਸਾ ਜੀ, ਆਹ ਪਰਨਾ ਬੰਨ ਕੇ ਹੁਣ ਬਣਿਆ ਬੰਦਾ ਆ ਤੂੰ ਵੀ।
ਪਨੀਰ ਦੀ ਸਬਜ਼ੀ ਬਣ ਗਈ
ਜੀਤਾ ਜਿੱਤਾ ਜਿੱਤਾ।
ਖਾਣਾ ਦੇਖ ਲੈ।
ਕਿੰਨੀਆਂ ਖਿੱਚਦੀਆਂ ਕੱਢੀਆਂ
ਮੈਂ ਅੰਕਲ ਨੂੰ
ਆ ਵੀ। ਔਰ ਰਿਸ਼ਤੇਦਾਰ ਕਿੱਥੇ ਤੇਰਾ? ਉਹ ਥੋੜੀ ਉਰੀ ਖੜਾ ਪਿੱਛੇ ਲਓ ਵੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਵੀਂ ਜੱਜੀ
ਟਾਈਮ ਕਿੰਨਾ ਕੁ ਹੋ ਗਿਆ ਵੇਖੀ ਪਾ?
ਟਾਈਮ ਹੋ ਗਿਆ। ਉਹ ਪਹਾੜਾਂ ਦੀ ਸਾਢੇ ਦਸ
ਸਾਢੇ ਦਸ। ਬਾ ਕਿੰਨਾ ਕੁ ਲੱਗਣਾ ਹੋਰ ਅੱਗੇ ਆਪਾਂ ਨੂੰ ਟਾਈਮ? ਘੰਟਾ ਡੇਢ ਘੰਟੇ ਦਾ ਕੰਮ ਹੋ ਗਿਆ ਹੈ।
ਘੰਟੇ ਦਾ ਰਸਤਾ ਜੀ, ਘੰਟੇ ਦਾ ਰਸਤਾ ਬਸ।
ਘੰਟਾ ਡੇਢ ਘੰਟੇ ਦਾ ਕੰਮ ਆ ਹਨਾ।
ਹਾਂ, ਅੜਤਾਲੀ ਕਿਲੋਮੀਟਰ ਰਹਿ ਗਿਆ।
ਨਾ ਫਿਰ ਬਾਹਰ ਹੀ ਚੱਲਦੇ ਆ, ਉਹਦੇ ਦੁਕਾਨ ਵੀ ਛੋਟੀ ਹੋ ਬਾਈ ਦੀ ਹੈ। ਕਿਆ ਹਿਸਾਬ ਕਿਤਾਬ ਤੂੰ ਕਰ ਦੇਖ, ਬਾਈ ਨੂੰ ਪੁੱਛ
ਬਈ ਅੰਕਲ ਦੀ ਰੋਟੀ, ਅੰਕਲ ਦੀ ਰੋਟੀ ਦਾ
ਹੈ। ਰੋਟੀ ਦਾ ਸਵਾਦ ਬਾਈ ਜੀ ਬਹੁਤ ਹੈ।
ਅੰਕਲ ਜੀ
ਹੁਣ ਦੱਸੋ ਫਿਰ ਕੀ ਹਿਸਾਬ ਕਿਤਾਬ ਜਿਹਾ ਬਣਿਆ ਆਪਣਾ? ਹਾਂ, ਸੱਠ ਤੇ ਪੰਜਾਹ।
ਵੈਸੇ
ਕਿਆ ਚੱਕਰ ਪੈ ਗਿਆ ਜਿੱਤਾ?
ਬੈਗ ਦੀਆਂ ਚੂਲਾਂ ਕੱਸਦੇ ਹੋਏ ਵੀ ਢੀਲਾ ਹੋ ਬੈਗ
ਖਾ ਕੇ ਕਹਿੰਦੇ ਨਾ ਨਾਲੀਆਂ ਪੰਜ ਪੰਜ ਰੋਟੀਆਂ ਹੈ।
ਖਿੱਚਦੇ ਪਹਾੜਾਂ ਵੱਲ।
ਹੁਣ ਮੁੰਡੇ ਦੁਬਾਰੇ ਮੈਦਾਨ 'ਚ ਉਤਰਨ ਨੂੰ ਤਿਆਰ ਆ ਬਾਈ।
ਤੂੰ ਤਾਂ ਖਾਈ ਤਰਵੰਜਾ ਕਿਲੋਮੀਟਰ,
ਬਾਰਡਰ ਹੈਗੀ ਆਪਣੀ ਸਾਰੀ ਚਾਲੀ ਕਿਲੋਮੀਟਰ ਕਿ ਬਿਆਲੀ ਕਿਲੋਮੀਟਰ? ਚਾਲੀ ਬਿਆਲੀ ਕੁ ਰਹਿ ਗਿਆ ਬਸ।
ਅੜਤਾਲੀ ਕਿਲੋਮੀਟਰ ਰਹਿ ਗਿਆ ਜੀ।
ਟੋਟਲ ਅੜਤਾਲੀ ਕਿਲੋਮੀਟਰ। ਲੈ ਫਿਰ ਮੈਂ ਬਾਈ ਦਾ ਨਾਮ ਭੁੱਲਿਆ ਨਾ ਯਾਰ ਇੱਕ ਦਾ।
ਵਰਿੰਦਰ।
ਵਰਿੰਦਰ। ਲੈ ਫਿਰ ਮਾੜਾ ਜਿਹਾ ਚਾਨਣਾ ਪਾ ਹੁਣ ਹਨੇਰੇ 'ਚ। ਤੇ ਹੁਣ ਆਪਾਂ ਨੇ ਰੁਕਣਾ ਕਿੱਥੇ ਆ ਤੇ ਟਾਈਮ ਕਿੰਨਾ ਕੁ ਲੱਗਣਾ ਆਪਾਂ ਨੂੰ?
ਪਾ ਦੇ। ਅੜਤਾਲੀ ਕਿਲੋਮੀਟਰ ਰਹਿ ਗਿਆ ਵੀਰੇ ਹੁਣ ਰਿਸ਼ੀਕੇਸ਼।
ਰਿਸ਼ੀਕੇਸ਼। ਠੀਕ ਆ। ਖੜੇ ਕਿੱਥੇ ਆ ਆਪਾਂ?
ਆਪਾਂ ਖੜੇ ਆ ਵੀਰੇ ਦੇਹਰਾਦੂਨ।
ਦੇਹਰਾਦੂਨ। ਠੀਕ ਆ। ਤੇ ਹੁਣ ਆਪਾਂ ਸਟਾਪ ਹੈਗਾ ਆਪਣਾ ਲਾਸਟ ਸਿੱਧਾ ਰਿਸ਼ੀਕੇਸ਼।
ਰਿਸ਼ੀਕੇਸ਼ ਜਾਣਾ ਆਪਾਂ ਸਿੱਧਾ।
ਠੀਕ ਹੈ ਜੀ। ਤੇ ਰਿਸ਼ੀਕੇਸ਼ ਹੁਣ ਕੱਟਾਂਗੇ ਰਾਤ ਉੱਥੇ ਆਪਾਂ ਤੇ ਸਵੇਰੇ ਚੱਲ ਪਾਵਾਂਗੇ ਦੁਬਾਰਾ ਫਿਰ।
ਅੜਤਾਲੀ ਕਿਲੋਮੀਟਰ ਰਹਿ ਗਿਆ, ਇੱਕ ਘੰਟੇ ਦਾ ਰਸਤਾ ਹੈ। ਹਾਂਜੀ ਹਾਂਜੀ। ਸਵੇਰੇ ਆਪਾਂ ਉੱਥੋਂ ਦੀ ਮਾਰਨਿੰਗ ਤੁਰ ਪਾਂਗੇ।
ਠੀਕ ਆ। ਤੇ ਬਾਈ ਦੂਜੇ ਰਿਸ਼ਤੇਦਾਰ ਨੂੰ ਪੁੱਛੇ ਕੀ ਹਿਸਾਬ ਕਿਤਾਬ ਆ ਫਿਰ। ਮੁੰਡਾ ਸੋਹਣਾ ਬਹੁਤ ਆ ਇਹ ਵੀ।
ਬਸ ਜੀ, ਰੋਟੀਆਂ ਛਕ ਲਈਆਂ ਬਸ, ਹੁਣ
ਇਹ ਬਾਈ ਦੀ ਸ਼ਕਲ ਉਹਦੇ ਨਾਲ ਨਹੀਂ ਮਿਲਦੀ ਯਾਰ, ਜਿਹੜਾ ਕਿਹੜਾ ਉਹ ਕਲਾਕਾਰ ਉਹ ਖਾਨ ਸਾਹਿਬ ਹੈ, ਉਹ ਜਿਹਾ ਹੀ ਲੱਗਦਾ ਹੈ।
ਹਾਂ ਸਾਹਿਬ। ਹਾਂਜੀ ਹਾਂ, ਲਓ ਜੀ ਬਾਈ ਜੀ, ਲਓ ਜੀ ਇੱਧਰ ਫੜਾਓ।
ਚੱਲ ਠੀਕ ਹੈ, ਲੈ ਵੀ ਤੇਰਾ ਰੈਂਕ ਵਧਾਤਾ ਥੋੜਾ ਜਿਹਾ ਆਪਾਂ ਨੇ।
ਹਾਂ ਜੀ,
ਹਾਂ ਵੀ ਕਹਿੰਦੇ ਨਾ ਨਾ ਆਹੋ ਨਾ, ਕਹਿੰਦੇ ਬਾਪੂ ਨਾਲੋਂ ਸੋਹਣਾ, ਬਾਪੂ ਮੁੰਡੇ ਨਾਲੋਂ ਸੋਹਣਾ ਹੈ।
ਲਓ ਜੀ ਸ਼ੈਂਟੀ ਤੇ।
ਹਾਂ, ਪਰ ਬਾਪੂ ਐਨਕਾਂ ਨਾਲੇ ਪਤਾ ਨਹੀਂ ਲੱਗਦਾ ਹੈਗਾ। ਲੈ ਵੀ ਹਾਂਜੀ ਜੀਤਾ ਜੀ,
ਐਨਕਾਂ ਤਾਂ ਤੂੰ ਲੈ ਨਹੀਂ ਰਹੀਆਂ ਕਾਲੀਆਂ।
ਐ ਨਾ ਕਰਨਾ, ਸਪੈਸ਼ਲ ਐਨਕਾਂ ਲੈ ਕੇ ਆਇਆ ਸੀ ਤੇਰੇ ਵਾਸਤੇ ਮੈਂ,
ਹਾਂ, ਸ਼ੀਸ਼ੇ ਦੇ ਬਣਾ ਦੇ।
ਆਨਲਾਈਨ ਮੰਗਾਈਆਂ ਸੌ ਰੁਪਏ ਦੀਆਂ।
ਚਲੋ ਜੀ ਬਾਈ ਜੀ ਆ ਗਈ
ਹੋਰ
ਹੁਣ ਐ ਕਰੀਏ ਫਿਰ ਆਪਾਂ ਹੈ ਤੇ
ਵੀਡੀਓ ਵੀਡੀਓ ਚੌਂਕ ਚੌਂਕ ਚ ਘੁਮਾ ਦਿਓ ਇੱਕ ਵਾਰੀ ਇੱਧਰ।
ਇਹ ਖੜੇ ਆ ਆਪਾਂ, ਲੈ ਮੈਨੂੰ ਫੜਾ ਦੇ ਆ ਸੰਦ ਯਾਰ।
ਦੋਨ
ਤੇ ਦੇਹਰਾਦੂਨ ਹੈ ਜੀ, ਤੇ ਨਾਮ ਯਾਰ ਪਤਾ ਨਹੀਂ ਕੀ ਆਇਆ।
ਮੈਂ ਲੈ ਆਓ ਜਿੰਨਾ ਮੈਂ ਜਾਓ।